ਇਹਨਾਂ ਤਸਵੀਰਾਂ ਦੇ ਵਿੱਚ ਜਿਹੜੇ ਮੁੰਡੇ ਨੂੰ ਇਹ ਬੰਦਾ ਕੈਦੀਆਂ ਵਾਂਗ ਫੜੀ ਲੈ ਕੇ ਜਾਂਦਾ ਦਿਖਾਈ ਦੇ ਰਿਹਾ, ਇਸ ਦੇ ਕਾਰਨਾਮੇ ਸੁਣ ਕੇ ਤੁਸੀਂ ਵੀ ਦੰਗ ਰਹਿ ਜਾਓਗੇ। ਦਿਨ ਐਤਵਾਰ ਨੂੰ ਜਦੋਂ ਸਾਰਾ ਬਾਜ਼ਾਰ ਅਤੇ ਬੈਂਕ ਬੰਦ ਪਏ ਸੀ ਤੇ ਬੈਂਕ ਦੇ ਮੇਨ ਗੇਟ ਨੂੰ ਵੀ ਤਾਲੇ ਲੱਗੇ ਹੋਏ ਸੀ, ਇਸ ਦੇ ਬਾਵਜੂਦ ਵੀ ਇਹ ਸ਼ਾਤਿਰ ਮੁੰਡਾ ਅਜਿਹੇ ਢੰਗ ਦੇ ਨਾਲ ਬੈਂਕ ਦੇ ਵਿੱਚ ਦਾਖਲ ਹੋ ਜਾਂਦਾ ਅਤੇ ਬੈਂਕ ਨੂੰ ਲੁੱਟਣ ਦੀ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਅਜਿਹਾ ਹੋਣ ਤੋਂ ਪਹਿਲਾਂ ਹੀ ਸੁਰੱਖਿਆ ਮੁਲਾਜ਼ਮਾਂ ਨੂੰ ਇਸ ਦੀ ਭਿਣਕ ਲੱਗ ਗਈ ਤੇ ਜਿਸ ਤੋਂ ਬਾਅਦ ਸੁਰੱਖਿਆ ਮੁਲਾਜ਼ਮਾਂ ਨੇ ਬੈਂਕ ਦੇ ਅੰਦਰ ਜਾ ਕੇ ਜਦੋਂ ਸੀਨ ਦੇਖਿਆ ਤਾਂ ਸਾਰਿਆਂ ਦੇ ਹੋਸ਼ ਫਾਕਤਾ ਹੋ ਗਏ, ਜਿਸ ਤੋਂ ਬਾਅਦ ਇਸ ਮੁੰਡੇ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ। ਅੱਗੇ ਸੁਣੋ ਫਿਰ ਤਾਲੇ ਲੱਗੇ ਹੋਣ ਦੇ ਬਾਵਜੂਦ ਵੀ ਇਹ ਮੁੰਡਾ ਬੈਂਕ ਦੇ ਵਿੱਚ ਕਿਵੇਂ ਦਾਖਲ ਹੋਇਆ।
ਹਾਂਜੀ ਭਾਜੀ, ਕੀ ਨਾਂ ਜੀ? ਹਾਂਜੀ, ਕੀ ਨਾਮ ਕੀ ਨਾਮ ਤੁਹਾਡਾ?
ਮੇਰਾ ਨਾਮ ਜਸਬੀਰ ਸਿੰਘ ਹੈ ਜੀ।
ਜਸਵੀਰ ਜੀ, ਕੀ ਹੋਇਆ ਕੀ ਹੋਇਆ?
ਆ ਸਰ ਜੀ, ਅਸੀਂ ਅੰਦਰ ਨਾ ਉੱਥੇ ਡਿਊਟੀ ਕਰਦੇ ਪਏ ਸੀ ਆਈਸੀਆਈਸੀ ਬੈਂਕ ਦੇ ਵਿੱਚ, ਠੀਕ ਹੈ ਜੀ।
ਹਾਂਜੀ ਜੀ।
ਅੱਜ ਤੇ ਚਲੋ ਛੁੱਟੀ ਆ, ਠੀਕ ਹੈ ਜੀ। ਉਹ ਨਾਲ ਹੀ ਰਾਊਟਰ ਵਗੈਰਾ ਪਹਿਲਾਂ ਵੀ ਚੋਰੀ ਹੋ ਚੁੱਕੇ ਉੱਥੋਂ, ਠੀਕ ਹੈ ਜੀ।
ਹਾਂ
ਇਹਨੂੰ ਅੰਦਰੋਂ ਫੜਿਆ ਵਾ। ਇਹ ਕਹਿਣਾ ਮੈਂ ਬੋਤਲਾਂ ਚੋਰੀ ਕਰਨ ਡਿਆ, ਅੰਦਰੋਂ ਬੋਤਲਾਂ ਚੱਕਦਾ ਪਿਆ।
ਹਾਂ,
ਬੋਤਲਾਂ ਅੰਦਰ ਕੀ, ਅੰਦਰ ਠੇਕਾ ਆ, ਅੰਦਰ ਕੀ, ਅੰਦਰ ਤੇ ਕੱਖ ਵੀ ਨਹੀਂ ਹੈਗਾ।
ਅੰਦਰ ਕੀ ਕਿੱਥੇ ਅੰਦਰ ਆਮ ਬੰਦੇ ਜਾਣਾ ਸੌਖਾ ਹੈਗਾ ਅੰਦਰ?
ਨਾ ਨਾ ਜੀ, ਨਾ ਨਾ ਨਾ, ਅੰਦਰ ਬਾਹਰ ਤਾਲਾ ਲੱਗਾ, ਕੈਮਰੇ ਲੱਗੇ ਆ, ਕਿਸੇ ਦਾ ਅੰਦਰ ਜਾਣਾ ਨਹੀਂ ਹੈਗਾ, ਅਲਾਉਡ ਨਹੀਂ ਹੈਗਾ।
ਤੇ ਇਹ ਇਹਨੇ ਅੱਛਾ, ਬਾਹਰ ਤਾਲਾ ਲੱਗਾ ਤੇ ਅੰਦਰ ਕਿੱਦਾਂ ਪਹੁੰਚ ਗਿਆ?
ਇਹ ਸਰ ਜੀ ਥੱਲੇ ਪੱਥਰ ਲੱਗੇ ਆ, ਪੱਥਰ ਪੁੱਥਰ ਪਰਾ ਕਰਕੇ ਥੱਲਿਓਂ ਦੀ ਅੰਦਰ ਐਂਟਰੀ ਕੀਤੀ ਇਹਨੇ।
ਫਿਰ ਫਿਰ ਤੇ ਐ ਨਹੀਂ ਆਪਾਂ ਕਹਿ ਸਕਦੇ ਕਿ ਬੋਤਲਾਂ ਲੈਣ ਡਿਆ।
ਨਹੀਂ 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 ਸਰ, ਅੰਦਰ ਬੋਤਲਾਂ ਦਾ ਕੋਈ ਮਾਹੌਲ ਹੀ ਨਹੀਂ ਹੈਗਾ।
ਇਹਦੇ ਨਾਲ ਹੋਰ ਵੀ ਸੀ ਕੋਈ?
ਨਹੀਂ, ਫਿਲਹਾਲ ਤੇ ਇਕੱਲਾ ਹੀ ਹੈ ਸਰ।
ਪਹਿਲਾਂ ਕੋਈ ਚੋਰੀ ਦੀ ਘਟਨਾ ਵਾਪਰੀ ਹੈ ਇੱਥੇ?
ਪਹਿਲਾਂ ਸਰ ਜੀ ਇਹਦੀ ਇਹਦਾ ਤੇ ਮੈਨੂੰ ਪਤਾ ਨਹੀਂ ਜੇ, ਪਹਿਲਾਂ ਦੋ ਤਿੰਨ ਵਾਰੀ ਚੋਰੀ ਹੋ ਚੁੱਕੀ ਆ ਉੱਥੋਂ, ਰਾਊਟਰ ਦੀਆਂ ਪਾਈਪਾਂ ਵਗੈਰਾ ਚੋਰੀ ਹੋ ਚੁੱਕੀਆਂ।
ਹੂੰ
ਬੋਤਲਾਂ ਜਿਹੜੀਆਂ ਨੇ?
ਨਹੀਂ, ਬੋਤਲ ਬੂਤਲ ਅੰਦਰ ਸਰ ਕੋਈ ਨਹੀਂ ਹੈਗੀ, ਉਧਰ ਅਲਾਉਡ ਹੀ ਨਹੀਂ ਹੈਗਾ ਕਿਸੇ ਦਾ ਜਾਣਾ, ਬਾਹਰ ਦੇ ਬੰਦੇ ਦਾ ਅਲਾਉਡ ਨਹੀਂ ਹੈਗਾ ਜਾਣਾ।
ਅੱਛਾ, ਇਹ ਨਸ਼ਾ ਨੁਸ਼ਾ
ਇਹ ਕੋਈ ਨਸ਼ਾ ਨੁਸ਼ਾ ਕਰਦਾ? ਨਸ਼ਾ ਲੱਗਦਾ ਕੋਈ?
ਮੇਰੇ ਹਿਸਾਬ ਨਾਲ ਤਾਂ ਕਰਦਾ ਜੀ।
ਉਹ ਜਾਣ ਦਿਓ ਮਹਾਰਾਜ।
ਹੁਣ ਪੁਲਿਸ ਨੂੰ ਕੰਪਲੇਂਟ ਦਿੱਤੀ ਦੀ ਕੰਪਲੇਂਟ?
ਹਾਂਜੀ ਹਾਂਜੀ, ਕੰਪਲੀਟ ਕੀਤੀ ਆ ਸਰ, ਹੁਣੀ ਵੀ ਲੱਗ ਗਈ ਆ, ਉਹਨਾਂ ਨੂੰ ਕੰਪਲੀਟ ਕੀਤੀ ਆ।
ਜਦੋਂ ਤੁਸੀਂ ਫੜਿਆ ਕੀ ਬੋਲਿਆ ਇਹਨੇ? ਕੋਈ ਬੋਲਿਆ?
ਉਦੋਂ ਨਹੀਂ ਸਰ ਜੀ ਕੁਝ ਨਹੀਂ ਬੋਲਣ ਡਿਆ ਇਹ।
ਉਹ ਜੇ ਮਹਾਰਾਜ ਕੀਤਾ ਨਹੀਂ ਮਹਾਰਾਜ, ਮੈਂ ਕੋਈ ਚੀਜ਼ ਤੋੜੀ ਨਹੀਂ, ਕੁਛ ਨਹੀਂ ਕੀਤਾ। ਤੇਰਾ ਬੋਤਲਾਂ ਬਾਲਾ ਚੁੱਕਣ ਦਿਆ ਸੀ ਬਸ, ਮੈਨੂੰ ਕੀ ਪਤਾ ਉੱਥੇ ਚੋਰੀ ਹੋਈ। ਮੈਨੂੰ ਪਤਾ ਹੁੰਦਾ ਤਾਂ ਮੈਂ ਜਾਣਾ ਨਹੀਂ ਉੱਧਰ ਮਹਾਰਾਜ।
ਤੇ ਆਪਾਂ ਅੰਦਰ ਕੀ ਕਰਨਗੇ ਫਿਰ?
ਉਹ ਬੋਤਲਾਂ ਕੱਢਣ ਦੇ ਮੈਂ ਉੱਥੇ, ਮੈਨੂੰ ਕੀ ਪਤਾ ਮਹਾਰਾਜ ਚੋਰੀ ਹੋਈ, ਮੈਨੂੰ ਪਤਾ ਹੁੰਦਾ ਮੈਂ ਜਾਣਾ ਨਹੀਂ ਉੱਥੇ।
ਪੱਥਰ ਥੱਲੇ, ਪੱਥਰ ਪਿੱਛੇ ਕਰਕੇ ਕਿਸੇ ਦੇ ਘਰ ਦੇ ਅੰਦਰ ਐਂਟਰ ਹੋ ਜਾਂਗੇ। ਨਹੀਂ, ਆਪਾਂ ਥੱਲੋਂ ਗੇਟ ਦੇ ਥੱਲੋਂ ਦੀ ਵੜ ਜਾਂਗੇ ਕਿਸੇ ਦਾ ਪਿੱਛੇ ਕਰਕੇ।
ਪਹਿਲਾਂ ਕੂੜਾ ਸੁੱਟਦੇ ਬੰਦਾ ਜਾਂਦਾ, ਚੁੱਕਦੇ ਮਾਲ ਚੁੱਕਦੇ ਰਹੇ ਅੱਗੇ ਪਹਿਲਾਂ ਵੀ।
ਕਿੱਥੇ ਰਹਿੰਦਾ ਤੂੰ?
ਕਿੱਥੇ ਰਹਿਣਾ?
ਇੱਥੇ ਸਟੇਸ਼ਨ ਤੇ ਰਹਿੰਦੇ ਆ,
ਸਟੇਸ਼ਨ ਦੇ ਜਿੱਤੇ।
ਨਸ਼ਾ ਕਿਹੜਾ ਕਰਦਾ?
ਇੱਥੇ ਸੜਕ ਤੇ ਹੀ।
ਨਸ਼ਾ ਕਿਹੜਾ ਕਰਦਾ?
ਨਸ਼ਾ ਕੋਈ ਨਹੀਂ ਕਰਦਾ, ਬੀੜੀ ਬੂੜੀ ਪੀਂਦੇ ਆ ਮਹਾਰਾਜ।
ਹੁਣ ਨਸ਼ਾ ਕੋਈ ਨਹੀਂ ਕੀਤਾ?
ਨਹੀਂ, ਰਗੜਾ ਰੁਗੜਾ ਪੀ ਲਈਦਾ।
ਹਾਂ,
ਉਹਨਾਂ ਚੋਰ ਫੜ ਕੇ ਲਿਆਂਦਾ, ਬੰਦਾ ਚੋਰੀ ਕਰਦਾ।
ਅੱਛਾ,
ਕਿੱਥੋਂ ਫੜਿਆ?
ਆਈਸੀਆਈ ਬੈਂਕ ਵਾਲਿਆਂ ਨੇ ਇੱਥੇ ਰੋਡ ਤੇ ਨਹੀਂ, ਮੈਡੀਸਿਟੀ
ਕਿਹੜੀ ਰੋਡ ਦੇ ਉੱਤੇ? ਇਸ ਲਾਰੈਂਸ ਰੋਡ ਤੇ
ਨਾਮ ਕੀ ਉਹਦਾ?
ਅੱਗੇ। ਹਾਂਜੀ ਹਾਂਜੀ, ਉਹ ਬੰਦਾ ਹਵਾਲੇ ਕਰ ਦਿੱਤਾ ਸੀ, ਪੁਲਿਸ ਉਹ ਆਪਣਾ ਲੈ ਕੇ ਚਲੇ ਆਏ ਆਪਣਾ ਥਾਣੇ ਸਿਵਲ ਲਾਈਨ 'ਚ।
ਥਾਣੇ।
ਕੀ ਦੱਸਿਆ ਉਹਨਾਂ ਨੇ?
ਉਹਨਾਂ ਨੇ ਕੀ ਹਾਂ, ਕਹਿੰਦੇ ਪਹਿਲਾਂ ਵੀ ਚੋਰੀ ਚੋਰੀ ਹੋਈ ਇੱਥੇ,
ਹਾਂਜੀ, ਉਹ ਕਹਿੰਦਾ ਪਾਈਪਾਂ ਚੋਰੀ ਕਰਨ ਡਿਆ ਸੀ, ਪਾਈਪਾਂ ਏਸੀ ਦੀਆਂ ਪਾਈਪਾਂ ਚੋਰੀ ਕਰਦਾ। ਆਹ ਕਹਿਣ ਡਿਆ ਸੀ, ਉਹਨਾਂ ਫੜ ਕੇ ਲਿਆਂਦਾ ਵਾ ਉਹਨਾਂ ਦੇ ਹਵਾਲੇ, ਉਹ ਆ ਨਾ ਲੈ ਕੇ।
ਤੇ ਹੁਣ ਹੁਣ ਥਾਣੇ ਭੇਜਦਾ?
ਹਾਂਜੀ, ਥਾਣੇ ਭੇਜ।
ਹੁਣ ਥਾਣੇ ਭੇਜਦਾ।
ਮਾਮਲਾ amritsar ਦੇ ਲਾਰੈਂਸ ਰੋਡ ਤੇ ਸਥਿਤ ਆਈਸੀਆਈ ਬੈਂਕ ਦਾ ਹੈ, ਜਿਸ ਦੇ ਅੰਦਰ ਵੜ ਕੇ ਮੁੰਡੇ ਤੇ ਚੋਰੀ ਕਰਨ ਦੇ ਗੰਭੀਰ ਇਲਜ਼ਾਮ ਲੱਗੇ ਨੇ। ਸੋ ਮੌਕੇ ਤੇ ਹੀ ਮੁੰਡੇ ਨੂੰ ਕਾਬੂ ਕਰਕੇ ਸੁਰੱਖਿਆ ਕਰਮਚਾਰੀਆਂ ਨੇ ਪੁਲਿਸ ਦੇ ਹਵਾਲੇ ਕਰ ਦਿੱਤਾ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।